ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਅੱਜ ਅੰਮ੍ਰਿਤਸਰ ਦੇ ਭੰਡਾਰੀ ਪੁਲ ਨੂੰ ਚੌੜਾ ਕਰਨ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਸਾਰੇ ਪ੍ਰੋਜੈਕਟ ਲਈ 15 ਕਰੋੜ ਰੁਪਏ ਖਰਚੇ ਜਾਣਗੇ। ਅੰਮ੍ਰਿਤਸਰ ਦੇ ਭੰਡਾਰੀ ਪੁਲ ਨੂੰ ਹੁਣ 60 ਫੁੱਟ ਹੋਰ ਚੌੜਾ ਕੀਤਾ ਜਾ ਰਿਹਾ ਹੈ। ਇਸ ਦੌਰਾਨ ਇਸ ਦੇ ਉੱਪਰ ਦੋ ਪੁਲ ਤਿਆਰ ਕੀਤੇ ਜਾਣਗੇ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਇਹ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ। ਪੰਜਾਬ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਕ ਵੱਲੋਂ ਪਿਛਲੇ ਦਿਨਾਂ ਤੋਂ ਕੀਤੀਆਂ ਜਾ ਰਹੀਆਂ ਉਹਨਾਂ ਖਿਲਾਫ ਟਿੱਪਣੀਆਂ ਤੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਉਹ ਪਹਿਲਾਂ ਕੌਂਸਲਰ ਤੱਕ ਦੀ ਚੋਣ ਜਿੱਤ ਕੇ ਵਿਖਾਉਣ, ਫਿਰ ਕਿਸੇ ਦੇ ਖਿਲਾਫ ਬੋਲਣ।
ਕੇ ਲਾ ਕੇ ਰੱਖੇ, 2 ਲੱਖ ਦੀ ਫੀਸ ਪਿੱਛੇ ਇਹ ਪੁਲ ਨਹੀਂ ਬਣਨ ਦਿੱਤਾ। ਲੇਕਿਨ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਆਸ਼ੀਰਵਾਦ ਦੇ ਨਾਲ ਪਹਿਲੇ ਦਿਨ ਹੀ ਮੈਨੂੰ ਕਿਹਾ ਸੀ ਵੀ ਜਾ ਕਾਕਾ ਬਣਾ। ਅੱਜ ਇਹ ਪੁਲਾਂ ਦਾ ਕੰਮ ਸ਼ੁਰੂ ਹੋ ਗਿਆ, ਟੈਂਡਰ ਲੱਗ ਕੇ ਵਰਕ ਅਲਾਟ ਹੋ ਗਏ ਹੈ। ਅੱਜ ਦੋ ਪੁਲਾਂ ਦਾ ਉਦਘਾਟਨ ਹੈ, ਕੱਲ ਇੱਕ ਹੋਰ ਪੁਲ ਹੈ ਜਿਹੜਾ 22 ਨੰਬਰ ਫਾਟਕ ਵਾਲਾ, ਦੋ ਕਨਸਟੀਚੁਐਂਸੀਆਂ ਕਨੈਕਟ ਕਰਦਾ ਉਹ। ਠੀਕ ਹੈ ਜੀ। ਇਹ ਪੰਜ ਪੁਲਾਂ ਦਾ ਜੁੰਮਾ ਸੀਗਾ, ਚਾਰਾਂ ਦੇ ਟੈਂਡਰ ਲੱਗ ਚੁੱਕੇ ਆ। ਇੱਕ ਰੇਲਵੇ ਨੇ 5-7 ਦਿਨ ਹੋਰ ਲਾਉਣੇ ਆ, ਜਿਹੜਾ ਮੇਰੀ ਕਨਸਟੀਚੁਐਂਸੀ ਦੇ ਵਿੱਚ ਪੁਲ ਹੈਗਾ ਵੱਲੇ ਵਾਲਾ ਤਾਂ ਅੱਜ ਕਰ ਦਿਆਂਗੇ ਤੇ ਇੱਕ ਰਹਿੰਦਾ ਹੈ। ਲੇਕਿਨ ਸਭ ਤੋਂ ਜੇ ਨਗੀਨਾ ਪੁਲ ਬਣਨਾ ਹੈ ਤੇ ਉਹ ਇਹ ਬਣਨਾ ਹੈ, ਕਿਉਂਕਿ ਇਹ ਪੁਲ ਰਹੂਗਾ, ਇਹ ਪੁਲ ਤੇ ਹੈਗਾ ਹੀ ਹੈਗਾ, ਇਹਦੇ ਨਾਲ ਦੋ ਪੁਲ ਬਣਨਗੇ। ਇਹਨਾਂ ਦੀ ਵਿਡਥ ਕਿੰਨੀ ਹੈ ਸੇਖੜੀ? 66 ਫੁੱਟ। ਤੁਸੀਂ ਹਿਸਾਬ ਲਾ ਲਓ, 66 ਫੁੱਟ ਹੋਰ ਥਾਂ, ਇੱਕ ਆਉਣ ਨੂੰ ਤੇ ਇੱਕ ਜਾਣ ਨੂੰ, ਮਤਲਬ 33 ਫੁੱਟ ਜੇ ਮਤਲਬ 3 ਲੇਨ ਹੀ ਹੋ ਗਿਆ। ਤੁਸੀਂ ਜੇ ਦੇਖੋ ਆਮ ਜਿਹੜੀ ਵੱਡੀ ਸੜਕ ਹੁੰਦੀ ਹੈ, 50 ਫੁੱਟੀ ਹੁੰਦੀ ਹੈ, 60 ਫੁੱਟੀ ਹੁੰਦੀ ਹੈ, 33 ਫੁੱਟ ਇੱਕ ਪਾਸੇ ਤੇ 33 ਫੁੱਟ ਇੱਕ ਪਾਸੇ, ਮਤਲਬ ਤਿੰਨ ਗੱਡੀਆਂ ਇਧਰੋਂ ਨਿਕਲ ਜਾਣਗੀਆਂ ਤੇ ਤਿੰਨ ਗੱਡੀਆਂ ਇਧਰੋਂ ਨਿਕਲ ਜਾਣਗੀਆਂ। ਇਹ ਬਹੁਤ ਵੱਡਾ ਸੁਪਨਾ ਸੀ ਜਿਹੜਾ ਅੱਜ ਪੂਰਾ ਹੋਣ ਜਾ ਰਿਹਾ। ਮੈਂ ਇਹ ਵੀ ਸੋਚ ਰੱਖਿਆ ਵੀ ਜਿਹੜਾ ਰੀਕੋ ਬ੍ਰਿਜ ਹੈ, ਜਾਂ ਤੇ ਇਹਦੀ ਰਿਪੇਅਰ ਕਰਾਈਏ ਤੇ ਜਾਂ ਫਿਰ ਇਹਨੂੰ ਨਵਾਂ ਬਣਾਈਏ। ਜੇ ਨਵਾਂ ਬਣਾਉਣਾ ਪਿਆ ਤੇ ਇਹਦੀ ਜਿਹੜੀ ਕਾਸਟ ਹੈਗੀ ਹੈ ਉਹ 75 ਕਰੋੜ ਰੁਪਏ ਹੈ। ਇਹਦੇ 'ਚ ਖਾਸ ਗੱਲ ਇਹ ਹੈ, ਕੈਪਟਨ ਸਾਹਿਬ ਦੀ ਜਿਹੜੀ ਸਭ ਤੋਂ ਵੱਡੀ ਤਾਰੀਫ ਹੈ, ਇਹ 'ਚ ਖਾਸ ਗੱਲ ਇਹ ਹੈ ਵੀ ਇਹਦੇ 'ਚ ਰੇਲਵੇ ਦਾ ਜਿਹੜਾ ਹਿੱਸਾ ਹੈਗਾ ਉਹ ਨਹੀਂ ਹੈਗਾ। ਇਹ ਸਾਰਾ ਪੰਜਾਬ ਸਰਕਾਰ ਬਣਾ ਰਹੀ ਹੈ। ਸਿਰਫ 15% ਹਿੱਸਾ ਰੇਲਵੇ ਵੱਲੋਂ ਪਿਆ, ਉਹ ਵੀ 10% ਹੀ ਰਹਿ ਗਿਆ ਸੀਗਾ। ਔਰ ਜਿਹੜੀਆਂ ਪਰਮਿਸ਼ਨਾਂ 20-20 ਸਾਲ ਨਹੀਂ ਮਿਲਦੀਆਂ, ਉਹ ਇਕੱਠੀਆਂ ਹੀ ਉਹ ਇਕੱਠੀਆਂ ਹੀ ਮੈਂ ਇੱਕ ਦਿਨ 'ਚ ਲੈ ਆਇਆ ਸੀਗਾ। ਸ਼ਾਇਦ ਪਿਛਲੇ ਸੰਬੰਧਾਂ ਦੀ ਗੱਲ ਕਰ ਲਓ ਜਾਂ ਪਿਊਸ਼ ਗੋਇਲ ਸਾਹਿਬ ਦੀ ਗੱਲ ਕਰ ਲਓ, ਉਹਨਾਂ ਨੇ ਤਾਰੀਫ ਕਰਨੀ ਚਾਹੀਦੀ ਹੈ। ਜਿੱਥੇ ਤਾਰੀਫ ਵਾਲੀ ਗੱਲ ਹੈ, ਉੱਥੇ ਤਾਰੀਫ ਕਰਨੀ ਚਾਹੀਦੀ ਹੈ। ਉਹਨਾਂ ਨੇ ਜਿਹੜੀਆਂ ਪਰਮਿਸ਼ਨਾਂ ਸਾਲਾਂ ਸਾਲ ਨਹੀਂ ਮਿਲਦੀਆਂ, ਉਹਨਾਂ ਨੇ 2 ਦਿਨਾਂ ਦੇ ਵਿੱਚ ਹੀ ਉਹ ਪਰਮਿਸ਼ਨਾਂ ਦੇਤੀਆਂ। ਸੋ ਅੱਜ ਇਹ ਸਭ ਤੋਂ ਵੱਡਾ ਪੁਲ, ਸਭ ਤੋਂ ਅਹਿਮ, ਸਭ ਤੋਂ ਮਹੱਤਵਪੂਰਨ ਪੁਲ, ਭੰਡਾਰੀ ਪੁਲ, ਮੇਰਾ ਸਭ ਤੋਂ ਵੱਡਾ ਸੁਪਨਾ, ਕੈਪਟਨ ਸਾਹਿਬ ਦੇ ਪਿਆਰ ਦੀ ਵਜ੍ਹਾ ਨਾਲ, ਔਰ ਇਹ ਦੱਤੀ ਭਾਜੀ ਦੀ ਕਨਸਟੀਚੁਐਂਸੀ ਨੂੰ ਵੀ ਮਦਦ ਕਰੂਗਾ, ਇਹ ਸੋਨੀ ਸਾਹਿਬ ਦੀ ਕਨਸਟੀਚੁਐਂਸੀ ਨੂੰ ਵੀ ਮਦਦ ਕਰੂਗਾ। ਪਹਿਲਾਂ 2 ਦਿਨ ਪਹਿਲਾਂ ਰੱਖਿਆ ਸੀਗਾ ਕਿਉਂਕਿ ਆ ਨਹੀਂ ਸਕੇ, ਫਿਰ ਉੱਥੇ ਕੈਬਨਿਟ ਹੋ ਗਈ, ਦੋ ਤਿੰਨ ਚੀਜ਼ਾਂ ਹੋਰ ਇਹੋ ਜਿਹੀਆਂ ਹੋ ਗਈਆਂ, ਇਸ ਕਰਕੇ ਆ ਨਹੀਂ ਸਕਿਆ। ਲੇਕਿਨ ਅਸੀਂ ਅਗਲੇ 1 ਸਾਲ ਦੇ ਅੰਦਰ ਅੰਦਰ ਇਹ ਪੂਰਾ ਕਰਦੇ। ਸੇੜੀ ਕਿੰਨੀ ਦੇਰ ਲੱਗਣੀ ਇਹਨੂੰ? 18 ਮਹੀਨਿਆਂ ਦਾ। ਜਿਹੜਾ ਪਹਿਲਾਂ ਵੀ ਇਹ ਰਾਈਟਸ ਕੰਪਨੀ ਬਣਾ ਰਹੀ ਹੈ, ਮਤਲਬ ਇਹਨਾਂ ਤੋਂ ਉੱਤੇ ਕੋਈ ਨਹੀਂ ਰੇਲਵੇ ਦਾ ਕੰਮ ਕਰਨ ਲਈ। ਪਿਛਲੀ ਵਾਰ ਜਿਹੜਾ ਪੁਲ ਹੋਇਆ ਸੀਗਾ, ਕਿਚਲੂ ਚੌਂਕ ਵਾਲਾ ਪੁਲ ਜਿਹੜਾ ਸੀਗਾ, ਇਹ 18 ਮਹੀਨੇ ਦਾ ਟਾਈਮ ਸੀਗਾ, ਇਹਨਾਂ ਨੇ 1 ਸਾਲ ਦੇ ਵਿੱਚ ਬਣਾ ਕੇ ਪਰੇ ਮਾਰਿਆ ਸੀ।
ਸਿੱਧੂ ਸਾਹਿਬ, shwait malik ਨੇ ਅੱਜ ਕਿਹਾ ਕਿ 2 ਸਾਲ ਹੋ ਗਏ ਕੈਪਟਨ ਸਰਕਾਰ ਨੂੰ, ਜਦੋਂ ਇਲੈਕਸ਼ਨ ਹੁੰਦੇ ਆ ਇਹ ਉਦੋਂ
ਮੈਂ ਕਹਦੇ shwait malik, ਤੁਸੀਂ shwait malik ਕਹਿੰਦੇ ਹੋ, ਮੈਂ ਕਹਿੰਦਾ ਵੀ ਜਦੋਂ ਮੌਸਮੀ ਡੱਡੂ ਟਰ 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 ਕਰਦਾ ਹੁੰਦਾ ਨਾ, ਤੇ ਸੁਣ ਲਓ ਨਾ, ਮੌਸਮੀ ਡੱਡੂ ਜਦੋਂ ਟਰ ਟਰ ਕਰਦਾ ਹੁੰਦਾ ਨਾ, ਤੇ ਉਦੋਂ ਕੋਇਲ ਚੁੱਪ ਰਹਿੰਦਾ।
ਉਹਨੇ ਵੀ ਇਹੀ ਕਿਹਾ ਜੀ।
ਦੂਜੀ ਗੱਲ ਇਹ ਕਿ ਉਹਨੂੰ ਕਹਿ ਕਿ ਮੈਨੂੰ ਸਵਾਲ ਉਦਣ ਕਰੀ ਜਿੱਦਣ ਕਾਉਂਸਲਰ ਜਿੱਤੇਗਾ। ਜਿਹੜਾ ਬੰਦਾ ਦੋ ਵਾਰੀ ਕਾਉਂਸਲਰ ਹਰ ਗਿਆ ਹੈ, ਮਤਲਬ ਬਿੱਲਾ ਛੱਪੜ ਚੋਂ ਜਿਵੇਂ ਨਹਾ ਕੇ ਨਿਕਲਦਾ ਨਾ, ਉਹ ਸਵਾਲ ਸਾਨੂੰ ਕਰਦਾ ਪੰਜ ਪੰਜ ਵਾਰ ਦੇ ਐਮਪੀਆਂ ਨੂੰ। ਕਹੇ ਤੂੰ ਚਮਚਾ ਸੋਨੇ ਦਾ ਤੇ ਚਮਚਾ ਮੂੰਹ 'ਚ ਪਾ ਤੇ ਰੋਟੀਆਂ ਰਾਟੀਆਂ ਖਾ ਕੇ ਟਰ ਟਰ ਕਰ, ਤੇਰਾ ਕੰਮ ਨਹੀਂ ਗਾ ਇਹ, ਨਾ ਤੂੰ ਕੰਮ ਕਰਾ ਸਕਦਾ।
ਭਾਜੀ, ਇੱਕ ਸਵਾਲ ਹੋਰ ਭਾਜੀ।
Bureau report, 5aabtoday.